ਕਰ ਦੇ, ਮੈਂ ਚੋਂ ਲੈ ਲਿਓ ਫੋਟੋ।
ਕੰਗਨਾ ਰਣੌਤ ਮੁਰਦਾਬਾਦ! ਕੰਗਨਾ ਰਣੌਤ ਮੁਰਦਾਬਾਦ! ਕੰਗਨਾ ਰਣੌਤ ਮੁਰਦਾਬਾਦ! ਭਾਜਪਾ ਮੁਰਦਾਬਾਦ! ਕੰਗਨਾ ਰਣੌਤ ਮੁਰਦਾਬਾਦ! ਸਾਡੀ ਬੇਟੀ ਕੁਲਵਿੰਦਰ ਕੌਰ ਜਿੰਦਾਬਾਦ! ਸਾਡੀ ਬੇਟੀ
ਆਈਐਸਐਫ ਦੀ ਜਵਾਨ ਕੁਲਵਿੰਦਰ ਕੌਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੁਲਵਿੰਦਰ ਕੌਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਕੰਗਨਾ ਰਣੌਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 100-100 ਰੁਪਈਏ ਨੂੰ ਸਾਡੀਆਂ ਮਾਤਾ ਭੈਣਾਂ ਨੂੰ ਦੱਸਣ ਵਾਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨੀ ਅੰਦੋਲਨ ਵੇਲੇ 100-100 ਰੁਪਈਏ ਸਾਡੇ ਮਾਮਾ। ਕੁਲਵਿੰਦਰ ਕੌਰ ਸਾਡੀ ਬੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੁਲਵਿੰਦਰ ਕੌਰ ਸਾਡੀ ਬੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੁਲਵਿੰਦਰ ਕੌਰ ਸਾਡੀ ਬੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਗਨਾ ਰਣੌਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਦੀ ਕੁਲਵਿੰਦਰ ਕੌਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ੇਰ ਧੀ ਕੁਲਵਿੰਦਰ ਕੌਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਥੱਪੜ ਮਾਰੇ ਕੁਲਵਿੰਦਰ ਕੌਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੁਲਵਿੰਦਰ ਕੌਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪ੍ਰਧਾਨ ਜੀ, ਕੰਗਨਾ ਰਣੌਤ ਦਾ ਮਾਮਲਾ ਸਾਹਮਣੇ ਆ ਰਿਹਾ, ਕੀ ਲੱਗਦਾ, ਕੀ ਹੋਇਆ ਕੀ ਆ?
ਮੈਂ ਅਮਰੀਕ ਸਿੰਘ, ਪ੍ਰਧਾਨ, ਜ਼ਿਲ੍ਹਾ ਜਲੰਧਰ, ਬੀਕੇਯੂ ਕਾਦੀਆਂ ਜਥੇਬੰਦੀ। ਕੱਲ੍ਹ ਜਿਹੜਾ ਕੰਗਨਾ ਰਣੌਤ ਦਾ ਚੰਡੀਗੜ੍ਹ ਏਅਰਪੋਰਟ ਤੇ ਇੱਕ ਸੀਆਈਐਸਐਫ ਕੁੜੀ ਕੁਲਵਿੰਦਰ ਕੌਰ ਦੇ ਨਾਲ ਜੋ ਬਹਿਸ ਬਸਈਆ ਹੋਇਆ, ਉਹ ਸਾਨੂੰ ਸੁਣਨ ਚ ਆਇਆ ਵੀ ਉਹਨਾਂ ਨੂੰ ਮੋਬਾਈਲ ਉਹਨੇ ਬੈਗ 'ਚ ਪਾਉਣ ਨੂੰ ਕਿਹਾ ਸੀਗਾ, ਜਿੱਥੋਂ ਇਹ ਬਹਿਸ ਛਿੜੀ। ਉਹ ਬਹਿਸ ਇੰਨੀ ਵੱਧ ਗਈ ਬਈ ਉਹਦੇ ਵਿੱਚ ਦੱਸਿਆ ਗਿਆ ਵੀ ਇਹ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਦੇ ਥੱਪੜ ਮਾਰਿਆ, ਪਰ ਅਸੀਂ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਦੂਜੇ ਪਾਸੇ ਜੋ ਕੰਗਨਾ ਰਣੌਤ ਆ, ਜਦੋਂ ਸਾਡਾ ਕਿਸਾਨੀ ਅੰਦੋਲਨ ਚੱਲਦਾ ਸੀਗਾ, ਉਦੋਂ ਕੰਗਨਾ ਰਣੌਤ ਨੇ ਸਾਡੇ ਕਿਸਾਨਾਂ ਨੂੰ, ਸਾਡੀਆਂ ਬੀਬੀਆਂ ਨੂੰ 100-100 ਰੁਪਈਏ ਦੀ ਦਿਹਾੜੀਦਾਰ ਸੱਦਿਆ ਸੀ। ਉਦੋਂ ਉਹਦੇ ਤੇ ਕਿਸੇ ਨੇ ਪਰਚਾ ਨਹੀਂ ਕੀਤਾ। ਅੱਜ ਜੇ ਕੁਲਵਿੰਦਰ ਕੌਰ ਤੇ ਇਸੇ ਹੀ ਤੈਸ਼ ਵਿੱਚ ਆ ਕੇ ਜਦੋਂ ਉਹਨੇ ਬੀਬੀਆਂ ਨੂੰ 100-100 ਰੁਪਈਆ ਦਿੰਦਾ ਸੱਦਿਆ ਸੀਗਾ, ਉਦੋਂ ਉਸ ਕਲਵਿੰਦਰ ਕੌਰ ਕੁੜੀ ਦੀ ਵੀ ਮਾਤਾ ਜੀ ਉੱਥੇ ਬੈਠੇ ਸਨ। ਇਸ ਕਰਕੇ ਜੇ ਅੱਜ ਕਲਵਿੰਦਰ ਕੌਰ ਤੇ ਕੋਈ ਤਸ਼ੱਦਦ ਕਰਦੇ ਆ, ਉਹਦੇ ਜਿਹੜੇ ਸਿੱਟੇ ਆ ਉਹ ਸਰਕਾਰਾਂ ਨੂੰ ਬਹੁਤ ਗੰਭੀਰ ਭੁਗਤਣੇ ਪੈਣਗੇ। ਔਰ ਜਿਹੜਾ 100-100 ਰੁਪਈਆ ਕੰਗਨਾ ਰਣੌਤ ਨੇ ਉੱਥੇ ਸਾਡੀਆਂ ਬੀਬੀਆਂ ਨੂੰ ਸੱਦਿਆ, ਸਾਡੇ ਕਿਸਾਨਾਂ ਨੂੰ ਮੰਦਾ ਚੰਗਾ ਬੋਲਿਆ, ਉਹ 'ਤੇ ਵੀ ਪਰਚਾ ਹੋਣਾ ਚਾਹੀਦਾ। ਇਸ ਸਾਰੀ ਬਹਿਸ ਤੋਂ ਬਾਅਦ ਕੰਗਨਾ ਰਣੌਤ ਨੇ ਸਾਡੇ ਪੰਜਾਬ ਦੇ ਪੰਜਾਬੀਆਂ ਨੂੰ ਅੱਤਵਾਦੀ, ਵੱਖਵਾਦੀ ਸੱਦਿਆ ਗਿਆ। ਇਹ ਵੀ ਸਾਡੇ ਤੇ ਇੱਕ ਬਹੁਤ ਵੱਡਾ ਧੱਬਾ ਉਹਨੂੰ ਲਾਇਆ। ਇਹਦਾ ਵੀ ਉਹਦੇ ਤੇ ਸਾਨੂੰ ਇਹ ਬਹੁਤ ਸਾਡੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ। ਔਰ ਉਹਨਾਂ ਨੂੰ ਕੌਰ ਖਾਲਿਸਤਾਨੀ ਕਿਹਾ ਔਰ ਕੁੜੀ ਨੂੰ ਜੋ ਅਪਸ਼ਬਦ ਵਰਤਿਆ, ਉਹ ਤੇ ਪਰਚਾ ਹੋਣਾ ਚਾਹੀਦਾ ਹੈਗਾ। ਅੱਜ ਜੇ ਇੱਕ ਕਲਵਿੰਦਰ ਕੌਰ ਕੁੜੀ ਨੇ ਥੱਪੜ ਮਾਰਿਆ, ਅਸੀਂ ਇਹਨੂੰ ਨਹੀਂ ਕਹਿੰਦੇ ਵੀ ਥੱਪੜ ਮਾਰਨਾ ਚਾਹੀਦਾ ਸੀ, ਪਰ ਜਦੋਂ ਕੋਈ ਜ਼ਿਆਦਾ ਅੱਤ ਹੋ ਜਾਵੇ ਫਿਰ ਥੱਪੜਾਂ ਤੇ ਵੀ ਗੱਲ ਤੋਂ ਅੱਗੇ ਵੀ ਵੱਧ ਸਕਦੀ ਆ। ਅੱਜ ਜੇ ਉਹਦੇ ਥੱਪੜ ਮਾਰਿਆ ਕਲਵਿੰਦਰ ਕੌਰ ਨੇ ਕੰਗਨਾ ਰਣੌਤ ਦੇ, ਇਹਨ ਸਾਨੂੰ ਅੱਤਵਾਦੀ ਵੱਖਵਾਦੀ ਸੱਦਿਆ। ਜਦੋਂ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਗੱਡੀਆਂ ਚੜ੍ਹਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਦੋਂ ਉਹਨਾਂ ਨੂੰ ਕਿਉਂ ਨਹੀਂ ਅੱਤਵਾਦੀ ਤੇ ਵੱਖਵਾਦੀ ਕਿਹਾ? ਇਹ ਜਿਹੜਾ ਜੇ ਪੰਜਾਬ ਕੋਈ ਲੰਗਰ ਲਾਉਣ ਪੰਜਾਬ ਵਾਲੇ, ਜੇ ਕੋਈ ਕਦੇ ਨੂੰ ਅੱਤਵਾਦੀ ਕਦੇ ਵੱਖਵਾਦੀ ਕਹਿੰਦੇ ਆ। ਇਸ ਕਰਕੇ ਅਸੀਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਲਵਿੰਦਰ ਕੌਰ ਦੇ ਨਾਲ ਖੜੀ ਆ ਔਰ ਦੂਜੀ ਗੱਲ ਨਾਲ ਖੜੀ ਆ। ਕੋਈ ਵੀ ਉੱਤੇ ਕੋਈ ਤਸ਼ੱਦਦ ਕੀਤਾ ਤਾਂ ਜਿਹੜੀ ਸਰਕਾਰਾਂ ਆ ਇਹ ਅੰਦੋਲਨ ਅਸੀਂ ਕਰਾਂਗੇ। ਇਹ ਜਿਹੜੇ ਇਹਦੇ ਨਤੀਜੇ ਆ ਉਹ ਭੁਗਤਣ ਲਈ ਸਰਕਾਰਾਂ ਤਿਆਰ ਹੋਣ ਔਰ ਇਹਦੀ ਜ਼ਿੰਮੇਵਾਰੀ ਵੀ ਸਾਰੀ ਸਰਕਾਰਾਂ ਦੀ ਹੋਊਗੀ। ਦੇਖੋ, ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਉਹ ਮੁਲਾਜ਼ਮ ਆ ਕੁੜੀ, ਫੌਜ ਦੀ ਮੁਲਾਜ਼ਮ ਆ।
ਫੌਜ ਦੀ ਆ,
ਜੇ ਉਹਨੂੰ ਕੋਈ ਹਰਕਤ ਕੀਤੀ ਆ, ਉਹ ਕਿਸੇ ਤੈਸ਼ ਵਿੱਚ ਉਹਨੂੰ ਭੜਕਾਇਆ ਗਿਆ ਤਾਂ ਕੀਤੀ ਆ। ਅਗਰ ਉਹਦੇ ਬੱਚਿਆਂ ਨੂੰ, ਉਹਦੇ ਹਸਬੈਂਡ ਨੂੰ, ਕਲਵਿੰਦਰ ਕੌਰ ਨੂੰ ਨਾ ਮਤਲਬ ਲੋਕਾਂ ਦੇ ਵਿੱਚ ਲਿਆਂਦਾ ਗਿਆ ਤਾਂ ਹੋ ਸਕਦਾ ਬਹੁਤ ਜਲਦੀ ਇਹ ਅੰਦੋਲਨ ਸ਼ੁਰੂ ਹੋ ਜਾਊਗਾ, ਜਿਹਦਾ ਵੀ ਉਹ ਚੰਡੀਗੜ੍ਹ ਸਰਕਾਰ।
ਅੱਜ ਕੀ ਕਰਨ ਜਾ ਰਹੇ ਆ ਅੱਜ?
ਅੱਜ ਅਸੀਂ ਸਿਰਫ ਦਾ ਸਿਰਫ ਪ੍ਰੈਸ ਨੂੰ ਇੱਕ ਬਿਆਨ ਦੇਣ ਆਏ ਆ ਵੀ ਜਿਹੜੀ ਸਰਕਾਰਾਂ ਆ ਇਹ ਤੇ ਗੌਰ ਕਰਨ, ਕੰਗਣਾ ਤੇ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਔਰ ਫੌਜ ਦੀ ਬੇਇੱਜ਼ਤੀ ਕੀਤੀ ਆ ਔਰ ਔਨ ਡਿਊਟੀ ਕੁੜੀ ਦੇ ਫੌਜੀ ਮੁਲਾਜ਼ਮ ਦੇ ਥੱਪੜ ਮਾਰਿਆ, ਉਹਨਾਂ ਬਹਿਸ ਬਸਈਆ ਕੀਤਾ ਆ। ਇਸ ਕਰਕੇ ਅਸੀਂ ਫਿਰ ਸਰਕਾਰਾਂ ਨੂੰ ਇਹ ਚੇਤਾਵਨੀ ਦਿੰਦੇ ਆ ਵੀ ਜਲਦੀ ਤੋਂ ਜਲਦੀ ਉਹਦੇ ਬੱਚਿਆਂ ਨੂੰ, ਉਹਦੇ ਹਸਬੈਂਡ ਨੂੰ ਉਹਦੇ ਰਿਸ਼ਤੇਦਾਰਾਂ ਨਾਲ ਮਿਲਾਇਆ ਜਾਵੇ, ਨਹੀਂ ਇੱਕ ਦੋ ਦਿਨ ਦੇ ਵਿੱਚ ਇੱਥੇ ਅੰਦੋਲਨ ਸ਼ੁਰੂ ਹੋ ਸਕਦਾ। ਇਸ ਕਰਕੇ ਅਸੀਂ ਸਰਕਾਰਾਂ ਨੂੰ ਵਾਰ-ਵਾਰ ਇਹੀ ਚੇਤਾਵਨੀ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।